ਸਾਰੇ ਹੀ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਪੰਜਾਬ ਵਾਸੀਆਂ ਨੂੰ ਅੰਗਰੇਜ਼ਾਂ ਦੇ ਨਵਾਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਨਵਾਂ ਸਾਲ ਆਇਆ, ਕੁਝ ਨਵਾਂ ਵੀ ਹੋਣਾ ਚਾਹੀਦਾ। ਹੋਣਾ ਚਾਹੀਦਾ ਹੀ ਨਹੀਂ ਹੋਣਾ ਚਾਹੀਦਾ?
ਬਿਲਕੁਲ ਜੀ, ਬਿਲਕੁਲ ਹੋਣਾ।
ਨਵਾਂ ਸਾਲ ਆਇਆ, ਕੁਝ ਨਵਾਂ ਵੀ ਹੋਣਾ ਚਾਹੀਦਾ। ਪੰਜਾਬ ਦੇ ਲੋਕਾਂ ਲਈ ਨਵਾਂ ਹੋਣਾ ਚਾਹੀਦਾ। ਅਗਰ ਅਸੀਂ ਲੋਕ ਪੰਜਾਬ ਦੀ ਭਲਾਈ ਚਾਹੁੰਦੇ ਹਾਂ, ਅਗਰ ਅਸੀਂ ਲੋਕ ਪੰਜਾਬ ਦੇ ਕਿਸਾਨਾਂ ਦੀ ਭਲਾਈ ਚਾਹੁੰਦੇ ਹਾਂ, ਅਗਰ ਅਸੀਂ ਲੋਕ ਪੰਜਾਬ ਦੇ ਨੌਜਵਾਨਾਂ ਦੀ ਭਲਾਈ ਚਾਹੁੰਦੇ ਹਾਂ, ਤਾਂ ਕੁਝ ਨਵਾਂ ਇਸ ਸਾਲ 'ਚ ਵੀ ਹੋਣਾ ਚਾਹੀਦਾ। ਹੋਣਾ ਚਾਹੀਦਾ ਨਹੀਂ ਹੋਣਾ ਚਾਹੀਦਾ?
ਹੋਣਾ ਚਾਹੀਦਾ, ਬਿਲਕੁਲ ਹੋਣਾ ਚਾਹੀਦਾ ਜੀ।
ਹਰ ਵੇਲੇ ਸਵਾਲ ਉੱਠਦਾ, ਫਿਲਮਾਂ ਵੀ ਬਣੀਆਂ ਪੰਜਾਬ ਦੇ ਉੱਤੇ, ਪੰਜਾਬ 'ਚ ਨਸ਼ੇ ਦੇ ਬਾੜ ਆਈ। ਕੀ ਆਂਦੀ ਹੈ?
ਬਾੜ ਆ ਜਾਂਦੀ।
ਵੀ ਪੰਜਾਬ ਦੇ ਲੋਕ ਨਸ਼ੇ ਦੇ ਆਦੀ ਨੇ। ਲੋਕਾਂ ਨੇ ਫਿਲਮਾਂ ਵੀ ਬਣਾਈਆਂ ਵੀ ਪੰਜਾਬ ਦੇ ਲੋਕ ਨਸ਼ੇ ਦੇ ਆਦੀ ਨੇ, ਜਗ੍ਹਾ ਜਗ੍ਹਾ ਨਸ਼ਾ ਵਿਕਦਾ।
ਨਸ਼ੇ।
ਅਸੀਂ ਲੋਕ ਵੀ ਚਾਹੁੰਦੇ ਹਾਂ, ਅਸੀਂ ਕਿਉਂ, ਪੰਜਾਬ ਦੇ ਜ਼ਿਆਦਾਤਰ ਲੋਕ ਚਾਹੁੰਦੇ ਹੋਣਗੇ ਵੀ ਪੰਜਾਬ ਦੇ ਕਿਸਾਨ ਨੂੰ ਵੀ ਰਾਜਸਥਾਨ ਦੀ ਤਰਜ਼ ਦੇ ਉੱਤੇ, ਪੰਜਾਬ ਦੇ ਕਿਸਾਨ ਨੂੰ ਵੀ ਮੱਧ ਪ੍ਰਦੇਸ਼ ਦੀ ਤਰਜ਼ ਦੇ ਉੱਤੇ ਅਫੀਮ ਦੀ ਖੇਤੀ ਕਰਨ ਦਾ ਮੌਕਾ ਮਿਲੇ। ਮਿਲਣਾ ਚਾਹੀਦਾ?
ਬਿਲਕੁਲ ਮਿਲਣਾ ਚਾਹੀਦਾ ਪ੍ਰਧਾਨ ਜੀ, ਬਿਲਕੁਲ।
ਬਿਲਕੁਲ। ਹਰੇਕ ਪੰਜਾਬੀ ਦਾ ਇੱਕ ਸੰਦੇਸ਼ ਹੈ ਪੰਜਾਬ ਸਰਕਾਰ ਨੂੰ ਵੀ ਪੰਜਾਬ ਦੇ ਕਿਸਾਨ ਨੂੰ ਅਫੀਮ ਦੀ ਖੇਤੀ ਕਰਨ ਦਾ ਮੌਕਾ ਮਿਲਣਾ ਚਾਹੀਦਾ। ਕੁਝ ਲੋਕ ਕਮੈਂਟ ਵੀ ਕਰਦੇ ਨੇ ਵੀ ਨਸ਼ੇ ਦੀ ਗੱਲ ਕਰ ਰਹੇ ਇਸ ਤਰ੍ਹਾਂ ਦੇ ਲੋਕ, ਪਰ ਅਸੀਂ ਕਹਿਣਾ ਚਾਹਾਂਗੇ, ਅਫੀਮ ਕਿਸ ਦਵਾਈ 'ਚ ਪ੍ਰਯੋਗ ਨਹੀਂ ਕੀਤਾ ਜਾਂਦਾ?
ਹਰ ਦਵਾਈ 'ਚ
ਅਫੀਮ ਦਾ ਪ੍ਰਯੋਗ ਕਿਸ ਮੈਡੀਸਨ ਦੀ ਦਵਾਈ ਦੇ ਵਿੱਚ ਪ੍ਰਯੋਗ ਨਹੀਂ ਕੀਤਾ ਜਾਂਦਾ? ਅਗਰ ਅਫੀਮ ਖੁੱਲ੍ਹੇਆਮ ਮਿਲੇ, ਅਗਰ ਅਫੀਮ ਪੰਜਾਬ ਦੇ ਲੋਕਾਂ ਨੂੰ ਦਵਾਈ ਮਾਤਰ ਖਾਣ ਲਈ ਹਰੇਕ ਨੂੰ ਮਿਲੇ, ਜਿਹੜੇ ਲੋਕ ਖਾਣਾ ਚਾਹੁੰਦੇ ਨੇ, ਤਾਂ ਪੰਜਾਬ ਵਿੱਚ ਚਿੱਟੇ ਦਾ ਜਿਹੜਾ ਨਸ਼ੇ ਦਾ ਚਿੱਟੇ ਦਾ ਜਿਹੜਾ ਦਰਿਆ ਵਹਿ ਰਿਹਾ, ਜਿਹੜਾ ਟੀਕਿਆਂ ਦਾ ਦਰਿਆ ਵਹਿ ਰਿਹਾ, ਉਹਨੂੰ ਕਿਤੇ ਨਾ ਕਿਤੇ ਰੋਕ ਲੱਗ ਸਕਦੀ ਹੈ। ਅੱਗੇ ਵੀ ਇੱਕ ਟਾਈਮ ਹੁੰਦਾ ਸੀਗਾ, ਲੋਕ ਭੁੱਕੀ ਵੀ ਖਾਂਦੇ ਸੀਗੇ, ਭੁੱਕੀ ਵੀ ਮਿਲ ਜਾਂਦੀ ਸੀਗੀ, ਲੋਕ ਛੁਪਾ ਕੇ ਮਿਲਦੀ ਸੀਗੀ। ਪਰ ਲੋਕ ਕਹਿੰਦੇ ਨੇ ਜਦੋਂ ਜਿਹੜੇ ਲੋਕ ਭੁੱਕੀ ਖਾਂਦੇ ਸੀਗੇ, ਇੱਕ ਕਾਰਡ ਲਾ ਕੇ ਇੱਕ ਚਮਚ ਭੁੱਕੀ ਖਾ ਕੇ ਸਾਰਾ ਦਿਨ ਕੰਮ ਕਰਦੇ ਰਹਿੰਦੇ ਸੀਗੇ, ਪਰ ਕਿਸੇ ਦਾ ਮਰਡਰ ਨਹੀਂ ਕਰਦੇ ਸੀ।
ਮਰਡਰ।
ਭੁੱਕੀ ਖਾ ਕੇ ਜਾਂ ਅਫੀਮ ਖਾ ਕੇ ਕਹਿੰਦੇ ਕਿਸੇ ਦਾ ਮਰਡਰ ਨਹੀਂ ਕੀਤਾ ਕਿਸੇ ਨੇ ਅੱਜ ਤੱਕ। ਜਾਂ ਕਰਦਾ ਸੀ, ਸਿਰਫ ਕੰਮ ਹੀ ਕਰਦਾ ਸੀਗਾ। ਪਰ ਹੁਣ ਕੀ ਹੋ ਰਿਹਾ ਚਿੱਟੇ ਦੇ ਨਾਲ? ਜਿਹੜੇ ਲੋਕ ਚਿੱਟਾ ਪੀਂਦੇ ਨੇ, ਜਿਹੜਾ ਲੋਕ ਚਿੱਟੇ ਦਾ ਸੇਵਨ ਕਰਦੇ ਨੇ, ਜਦੋਂ ਉਹਨਾਂ ਨੂੰ ਤੋੜ ਲੱਗਦੀ ਹੈ ਤਾਂ ਮਹਿੰਗਾ ਨਸ਼ਾ, ਇੱਕ ਤਾਂ ਸਿੰਥੈਟਿਕ ਨਸ਼ਾ, ਇੱਕ ਤਾਂ ਮੌਤਾਂ ਹੋ ਰਹੀ ਉਹਦੇ ਨਾਲ, ਨਸ਼ੇ ਦੇ ਨਾਲ, ਸਿੰਥੈਟਿਕ ਨਸ਼ੇ ਦੇ ਨਾਲ, ਚਿੱਟੇ ਦੇ ਨਸ਼ੇ ਦੇ ਨਾਲ ਇੱਕ ਤਾਂ ਮੌਤਾਂ ਹੋ ਰਹੀਆਂ ਨੇ ਸਾਰੇ ਆਮ।
ਅਗਰ ਜਦੋਂ ਉਹਨੂੰ ਤੋੜ ਲੱਗ ਜਾਂਦੀ ਹੈ, ਜਦੋਂ ਉਹਦੇ ਕੋਲ ਪੈਸੇ ਮੁੱਕ ਜਾਂਦੇ ਨੇ, ਉਹ ਪੈਸੇ ਦੀ ਪੂਰਤੀ ਕਰਨ ਲਈ ਉਹ ਲੋਕਾਂ ਦੀ ਖੋਹਾਂ ਕਰਦਾ ਫਿਰਦਾ, ਕਿਤੇ ਨਾ ਕਿਤੇ ਕਿਤੇ ਚਾਕੂ ਮਾਰਦਾ, ਕਿਸੇ ਦੇ ਰਿਵਾਲਵਰ ਤੰਨ ਕੇ ਉਹ ਪੈਸੇ ਦੀ ਖੋਹ ਕਰਦਾ ਫਿਰਦਾ, ਕਿਸੇ ਦੀ ਚੈਨੀ ਖੋਹਦਾ ਫਿਰਦਾ, ਕਿਤੇ ਮੋਬਾਈਲ ਖੋਹਦਾ ਫਿਰਦਾ, ਕਿਸੇ ਮੋਟਰਸਾਈਕਲ ਚੋਰੀ ਕਰਦਾ ਫਿਰਦਾ।
ਚਾਕੂ ਮਾਰ।
ਕਰਦਾ ਕਿ ਨਹੀਂ ਕਰਦਾ?
ਬਿਲਕੁਲ ਜੀ।
ਇੱਕ ਤਾਂ ਪੰਜਾਬ ਦਾ ਕਿਸਾਨ ਖੁਸ਼ਹਾਲ ਹੋਏਗਾ, ਹੋਏਗਾ ਨਹੀਂ ਹੋਏਗਾ?
ਹੋਏਗਾ ਜੀ, ਬਿਲਕੁਲ।
ਅਗਰ ਨਸ਼ੇ ਦਾ, ਅਫੀਮ ਦਾ ਉਤਪਾਦਨ ਅਗਰ ਪੰਜਾਬ ਦਾ ਕਿਸਾਨ ਕਰਦਾ, ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨ ਦੀ ਅਰਥ ਵਿਵਸਥਾ ਠੀਕ ਹੋਏਗੀ। ਜਿਹੜਾ ਹਰ ਦਿਨ ਦੂਏ ਤੀਏ ਦਿਨ ਕਿਸਾਨ ਧਰਨਾ ਲਾਈ ਬੈਠੇ ਰਹਿੰਦੇ ਨੇ, ਸੜਕਾਂ ਜਾਮ ਕਰਦੇ ਨੇ ਪੰਜਾਬ ਦੇ ਦੀਆਂ, ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਉਸ ਤੋਂ ਵੀ ਰਾਹਤ ਮਿਲੇਗੀ। ਮਿਲੇਗੀ ਨਹੀਂ ਮਿਲੇਗੀ?
ਮਿਲੇਗੀ।
ਦੂਸਰੀ ਗੱਲ, ਕਿਤੇ ਨਾ ਕਿਤੇ ਲੋੜ ਪੈਂਦੀ ਹੈ, ਜਦੋਂ ਬੰਦਾ ਚਾਲੀ ਪੰਤਾਲੀ ਟੱਪਦਾ, ਪੰਜਾਹ ਟੱਪਦਾ, ਕਿਤੇ ਨਾ ਕਿਤੇ ਹਰ ਬੰਦਾ ਫੀਲ ਕਰਦਾ ਵੀ ਮੈਨੂੰ ਮਾੜਾ ਜਿਹਾ, ਕੀ ਕਹਿੰਦੇ ਉਹਨੂੰ, ਤਿੱਲੀ ਦੇ ਦਾਣੇ ਵਰਗਾ, ਤਿੱਲੀ ਦੇ ਦਾਣੇ ਵਰਗਾ ਸਾਨੂੰ ਅਫੀਮ ਦਾ ਸੇਵਨ ਕਰਨ ਨੂੰ ਮਿਲ ਜੇ ਵੀ ਮੈਂ ਸਾਰਾ ਦਿਨ ਤਗੜਾ ਹੋ ਕੇ ਤੁਰਦਾ ਫਿਰਦਾ ਆਪਣਾ ਕੰਮ ਕਾਜ ਕਰ ਸਕਾਂਗਾ।
ਤੇ
ਬਿਲਕੁਲ ਏਦਾਂ ਹੀ ਹੁੰਦਾ। ਅਸੀਂ ਲੋਕ ਤਾਂ ਅਪੀਲ ਕਰਨਾ ਚਾਹਾਂਗੇ ਸਰਕਾਰ ਨੂੰ, ਅਗਰ ਅਫੀਮ ਦਾ, ਖਸਖਸ ਦਾ ਖੁੱਲੇ ਠੇਕੇ ਖੁੱਲ ਜਾਣ, ਉਤਪਾਦਨ ਹੋਵੇ ਪੰਜਾਬ ਵਿੱਚ, ਇੱਕ ਠੇਕੇ ਖੁੱਲ ਜਾਣ, ਲੋਕਾਂ ਨੇ ਵਿਰੋਧ ਕਰਨਾ ਵੀ ਠੇਕੇ ਕਿਉਂ ਖੁੱਲ ਗਏ।
ਅਪੀਲ। ਪ੍ਰਧਾਨ ਪ੍ਰਧਾਨ ਜੀ, ਜਿਨ੍ਹਾਂ ਨੇ ਵਿਰੋਧ ਕਰਨਾ ਉਹਨਾਂ ਨੂੰ ਇਹ ਵੀ ਚੀਜ਼ ਸੋਚਣੀ ਚਾਹੀਦੀ ਹੈ ਨਾ। ਅੱਜ ਜਿਵੇਂ ਜਿਵੇਂ ਘਰ ਘਰ ਦੇ ਵਿੱਚ ਅੱਜ ਨਵਾਂ ਸਾਲ ਮਨਾਇਆ ਜਾ ਰਿਹਾ, ਖੁਸ਼ੀਆਂ ਮਨਾਈਆਂ ਜਾ ਰਹੀਆਂ, ਅਗਰ ਸਰਕਾਰ ਇਸ ਅਫੀਮ ਦੀ ਖੇਤੀ ਨੂੰ ਲੀਗਲ ਕਰ ਦਿੰਦੀ ਹੈ ਪੰਜਾਬ ਦੇ ਵਿੱਚ, ਅੱਜ ਜਿਹੜੇ ਨੌਜਵਾਨ ਨਸ਼ੇ ਦੀ ਭੇਟ ਚੜੇ ਆ, ਕਿ ਉਹ ਵੀ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਵਾਂ ਦੇ ਨਾਲ, ਆਪਣੇ ਬੱਚਿਆਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਨਵਾਂ ਸਾਲ ਨਾ ਮਨਾਉਂਦੇ, ਦੀਵਾਲੀ ਨਾ ਮਨਾਉਂਦੇ, ਲੋਹੜੀ ਨਾ ਮਨਾਉਂਦੇ, ਤਿਉਹਾਰ ਸਾਰੇ ਇੱਥੇ ਨਾ ਮਨਾਉਂਦੇ।
ਹਾਂਜੀ, ਹਾਂ ਹਾਂਜੀ ਹਾਂ, ਦੀਵਾਲੀ ਨਾ ਮਨਾਉਂਦੇ, ਲੋਹੜੀ ਨਾ ਮਨਾਉਂਦੇ। ਹੁਣ ਤਾਂ ਉਹ ਪੈਸਾ ਸਾਰਾ ਨਸ਼ੇ ਦੀ ਲਾ ਲੈਂਦੇ ਨੇ, ਫਿਰ ਮੌਤਾਂ ਹੋ ਰਹੀਆਂ ਨੇ ਲਗਾਤਾਰ।
ਅਗਰ ਪੰਜਾਬ ਨਸ਼ੇ 'ਚ ਲਾ ਦਿੰਦੇ ਨੇ, ਫਿਰ ਮੌਤਾਂ ਹੋ ਰਹੀ।
ਗੱਲ ਕਰਦੇ ਨਸ਼ੇ ਦੀ, ਮੈਂ ਫਿਰ ਕਹਿ ਰਿਹਾ, ਖਸਖਸ ਦਾ ਸੇਵਨ ਕਰਕੇ, ਅਫੀਮ ਦਾ ਸੇਵਨ ਕਰਕੇ ਕੋਈ ਵੀ ਵਿਅਕਤੀ ਕਿਸੇ ਦਾ ਮਰਡਰ ਨਹੀਂ ਕਰਦਾ, ਕਿਸੇ ਦਾ ਕਤਲ ਨਹੀਂ ਕਰਦਾ।
ਨਹੀਂ ਕਰਦਾ, ਨਹੀਂ ਕਰਦਾ।
ਦੂਜੀ ਗੱਲ, ਲੋਕਾਂ ਨੇ ਵਿਰੋਧ ਕਰਨਾ, ਲੋਕਾਂ ਨੇ ਵਿਰੋਧ ਕਰਨਾ ਵੀ ਇਹ ਅਫੀਮ ਦੇ ਨਸ਼ੇ ਦੀ ਗੱਲ ਕਰਦੇ ਨੇ, ਜਦ ਕਿ ਅਸੀਂ ਕਹਾਂਗੇ ਕੁਦਰਤੀ ਫਸਲ ਹੈ ਅਫੀਮ ਜਿਹੜੀ ਹੈਗੀ ਹੈ, ਕੁਦਰਤੀ ਫਸਲ ਹੈ, ਧਰਤੀ ਤੋਂ ਪੈਦਾ ਹੁੰਦੀ ਹੈ, ਉਹ ਨਸ਼ਾ ਕਿੱਦਾਂ ਹੋ ਸਕਦਾ?
ਕੁਦਰਤੀ ਫਸਲ ਆ।
ਦੂਜੀ ਗੱਲ ਇਹ ਵੀ ਹੈ, ਜਗ੍ਹਾ ਜਗ੍ਹਾ ਸ਼ਰਾਬ ਦੇ ਠੇਕੇ ਵੀ ਤਾਂ ਖੁੱਲੇ ਹੋਏ ਆ। ਜਗ੍ਹਾ ਜਗ੍ਹਾ ਸ਼ਰਾਬ ਦੇ ਅੱਗੇ ਠੇਕੇ ਹੁੰਦੇ ਸੀਗੇ, ਦੁਕਾਨ ਖੋਲੀ ਲੁਕ ਛੁਪ ਕੇ ਖੁੱਲ ਜਾਂਦੇ ਹੁੰਦੇ ਸੀਗੇ, ਪਰ ਐਡਾ ਵੱਡੇ ਵੱਡੇ ਸ਼ੋਰੂਮ ਟਾਈਪ ਨਹੀਂ ਖੁੱਲੇ ਹੁੰਦੇ ਸੀ।
ਸ਼ਰਾਬ ਦੇ ਠੇਕੇ ਖੁੱਲ ਗਏ, ਖੁੱਲ ਜਾਂਦੇ ਸ਼ੋਰੂਮ ਤੇ।
ਹੁਣ ਤਾਂ ਵੱਡੇ ਵੱਡੇ ਸ਼ੋਰੂਮਾਂ ਤੇ ਤਹਿਤ ਸ਼ਰਾਬ ਦੇ ਠੇਕੇ ਜਗ੍ਹਾ ਜਗ੍ਹਾ।
ਇੱਕ ਇੱਕ ਕਿਲੋਮੀਟਰ ਰੇਂਜ ਦੇ ਵਿੱਚ ਚਾਰ ਚਾਰ ਠੇਕੇ ਆ ਜੀ।
ਮੈਂ ਉਹੀ ਕਹਿ ਰਿਹਾ, ਠੇਕੇ ਖੁੱਲੇ ਹੋਏ ਨਾ। ਅਗਰ ਸ਼ਰਾਬ ਦਾ ਸੇਵਨ ਗਲਤ ਨਹੀਂ ਹੈ, ਵੈਸੇ ਤਾਂ ਮੈਂ ਕਹਾਂਗਾ ਸ਼ਰਾਬ ਜਿਹੜੇ ਲੋਕ ਪੀਂਦੇ ਨੇ ਉਹ ਕਿਤੇ ਨਾ ਕਿਤੇ ਸ਼ਰਾਬ ਪੀ ਕੇ ਲੜਾਈ ਜ਼ਰੂਰ ਕਰਦੇ ਨੇ ਜ਼ਿਆਦਾਤਰ ਲੋਕ, ਮਤਲਬ ਕਾਫੀ ਲੋਕ ਐਸੇ ਨੇ ਜਿਹੜੇ ਓਵਰ ਡਰਿੰਕ ਕਰਦੇ ਨੇ, ਉਹ ਕਿਤੇ ਨਾ ਕਿਤੇ ਸ਼ਰਾਬ ਪੀ ਕੇ ਲੜਾਈਆਂ ਜ਼ਰੂਰ ਕਰਦੇ ਨੇ।
ਮੈਂ ਫਿਰ ਕਹਿ ਰਿਹਾ, ਅਗਰ ਸ਼ਰਾਬ ਗਲਤ ਨਹੀਂ ਹੈ ਤਾਂ ਅਫੀਮ ਕਿੱਦਾਂ ਗਲਤ ਹੋ ਸਕਦੀ ਹੈ, ਜਦਕਿ ਅਫੀਮ ਤਾਂ ਜ਼ਿਆਦਾਤਰ ਦਵਾਈਆਂ ਵਿੱਚ ਪਾਈ ਜਾਂਦੀ ਹੈ। ਬਿਲਕੁਲ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਨਾ ਚਾਹਾਂਗੇ, ਜਿੱਥੇ ਕਿਸਾਨ ਦਾ ਫਾਇਦਾ, ਜਿੱਥੇ ਕਿਸਾਨ ਦਾ ਫਾਇਦਾ, ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਵੀ ਫਾਇਦਾ ਹੋਏਗਾ ਜਿਹੜੇ ਲੋਕ ਥੋੜੇ ਬਹੁਤੇ ਬਿਮਾਰ ਰਹਿੰਦੇ ਨੇ, ਜਿਹੜੇ ਥੋੜੇ ਬਹੁਤ ਜਿਨ੍ਹਾਂ ਦੇ ਸਰੀਰ ਟੁੱਟਦੇ ਨੇ, ਚਾਹੇ ਸ਼ੂਗਰ ਕਰਕੇ ਕਹਿ ਲਓ ਜਾਂ ਤੁਸੀਂ ਉਹ ਕਹਿ ਲਓ ਲਕਵਾ ਮਾਰ ਜਾਂਦਾ ਉਹਦੇ ਕਰਕੇ ਵੀ ਕਹਿ ਲਓ, ਕਿਤੇ ਨਾ ਕਿਤੇ ਅਫੀਮ ਫਾਇਦੇਮੰਦ ਕਹੀ ਜਾਂਦੀ ਹੈ।
ਬਿਮਾਰ ਰਹਿੰਦੇ। ਹੈ ਫਾਇਦਾ ਡਾਕਟਰ
ਡਾਕਟਰ ਵੀ ਕਹਿੰਦੇ ਨੇ, ਸਰੇਆਮ ਨਹੀਂ ਕਹਿੰਦੇ, ਪਰ ਅੰਦਰ ਖਾਤੇ ਕਿਤੇ ਕਹਿੰਦੇ ਨੇ ਵੀ ਅਫੀਮ ਦਾ ਸੇਵਨ ਮਾੜਾ ਮਾੜਾ ਕਰ ਲਿਆ ਕਰੋ।
ਕਰ ਲਓ।
ਅਫੀਮ ਤਾਂ ਹੁਣ ਵੀ ਮਿਲ ਜਾਂਦੀ ਹੈ ਲੋਕਾਂ ਨੂੰ, ਪਰ ਮਿਲਦੀ ਕੀ ਹੈ? ਨਕਲੀ ਮਾਲ ਮਿਲਦਾ, ਬਿਲਕੁਲ ਨਕਲੀ ਮਾਲ ਮਿਲਦਾ, ਮਿਲਾਵਟੀ ਮਿਲਦਾ, ਦਵਾਈਆਂ ਵਾਲਾ ਮਿਲਦਾ ਕਿਸੇ ਨਾ ਕਿਸੇ ਨੂੰ। ਉਹਦੇ ਨਾਲ ਕੀ ਲੋਕਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਬਿਮਾਰੀਆਂ ਲੱਗਦੀਆਂ ਨੇ। ਕੀ ਲੱਗਦੀਆਂ ਨੇ?
ਅਲੱਗ ਅਲੱਗ ਤਰ੍ਹਾਂ।
ਬਿਮਾਰੀਆਂ ਲੱਗਦੀਆਂ ਨੇ। ਅਸੀਂ ਸਰਕਾਰ ਨੂੰ ਅਪੀਲ ਕਰਨਾ ਚਾਹਾਂਗੇ, ਮਾਨ ਸਾਹਿਬ, ਤੁਸੀਂ ਬੜੇ ਸਟੈਪ ਲੈ ਰਹੇ ਹੋ, ਬੋਲਡ ਸਟੈਪ ਲੈਂਦੇ ਹੋ। ਕਈ ਵਾਰੀ ਤੁਹਾਨੂੰ ਦੇਖਿਆ ਤੁਸੀਂ ਵਿਪਕਸ਼ੀ ਦਲਾਂ ਨਾਲ ਵੀ ਬਹਿਸ ਕਰਦੇ ਹੋ, ਬੜਾ ਬੇਬਾਕ ਬੋਲਦੇ ਹੋ, ਬੜਾ ਬੇਬਾਕ ਬੋਲਦੇ ਹੋ, ਬੜੇ ਬੋਲਡ ਸਟੈਪ ਵੀ ਲੈਂਦੇ ਹੋ। ਆਹ ਵੀ ਇੱਕ ਬੋਲਡ ਸਟੈਪ ਹੀ ਹੈ, ਮੈਂ ਤਾਂ ਕਹਾਂਗਾ ਬੋਲਡ ਸਟੈਪ ਹੀ ਹੈ। ਅਗਰ ਤੁਸੀਂ ਪੰਜਾਬ ਦੇ ਕਿਸਾਨ ਨੂੰ ਅਫੀਮ ਦੀ ਖੇਤੀ ਦੀ ਅਨੁਮਤੀ ਦੇ ਦਿਓ, ਜਿਸ ਤਰ੍ਹਾਂ ਠੇਕੇ ਸ਼ਰਾਬ ਦੇ ਖੁੱਲ੍ਹਦੇ ਨੇ, ਉਦਾਂ ਹੀ ਠੇਕੇ ਖਸਖਸ ਤੇ ਅਫੀਮ ਦੇ ਖੋਲ੍ਹੇ ਜਾਣ, ਜਿਹੜੇ ਜ਼ਰੂਰਤਮੰਦ ਲੋਕ ਨੇ ਉਹ ਉੱਥੋਂ ਸਰੇਆਮ ਖੁੱਲ੍ਹੇਆਮ ਲੈ ਸਕਣ, ਤਾਂ ਕਿਤੇ ਨਾ ਕਿਤੇ ਪੰਜਾਬ ਦੇ ਕਿਸਾਨ ਨੂੰ ਵੀ ਫਾਇਦਾ ਹੋਏਗਾ, ਜਿੱਥੇ ਕਿਸਾਨ ਦੀ ਅਰਥ ਵਿਵਸਥਾ ਨੂੰ ਫਾਇਦਾ ਹੋਏਗਾ, ਉੱਥੇ ਕਿਤੇ ਨਾ ਕਿਤੇ ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਏਗਾ, ਉਹਨਾਂ ਬੱਚਿਆਂ ਨੂੰ ਫਾਇਦਾ ਹੋਊਗਾ ਜਿਹੜੇ ਲੋਕ ਨਸ਼ੇ ਕਰਕੇ, ਚਿੱਟੇ ਦਾ ਸੇਵਨ ਕਰਕੇ ਖੋਹਾਂ ਕਰਦੇ ਨੇ, ਕਤਲ ਕਰਦੇ ਨੇ, ਆਪ ਹੀ ਸਰਿੰਜਾਂ ਲਾ ਲਾ ਕੇ ਗਲੀਆਂ ਨਾਲੀਆਂ 'ਚ ਡਿੱਗੇ ਹੁੰਦੇ ਨੇ। ਫਿਰ ਵੀ ਅਸੀਂ ਅਪੀਲ ਕਰਨਾ ਚਾਹਾਂਗੇ, ਆਖਰ 'ਚ ਨਵਾਂ ਸਾਲ ਆਇਆ, ਭਗਵੰਤ ਮਾਨ ਜੀ, ਕੋਈ ਬੋਲਡ ਸਟੈਪ ਲਓ, ਪੰਜਾਬ ਦੇ ਵਿੱਚ ਅਫੀਮ ਦੇ ਠੇਕੇ, ਖਸਖਸ ਦੇ ਠੇਕੇ ਖੋਲ੍ਹੇ ਜਾਣ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।